ਥੋੜਾ ਥੋੜਾ ਅੱਖਾਂ 'ਚ ਨਾ ਪਾ ਦਿਓ, ਥੋੜਾ।
ਮੇਰੇ ਪਤਾ ਨਹੀਂ ਕਿੰਨੀ ਕੁ ਲੇਰ। ਮੇਰਾ ਵੀ ਰਹਿ ਗਿਆ, ਮੇਰਾ ਵੀ ਰਹਿ ਗਿਆ।
ਉਧਰ ਲਵਾ ਲੈ। ਅੱਜ ਹੋਲੀ ਦਾ ਤਿਉਹਾਰ ਹੈ, ਇਹ ਰੰਗਾਂ ਦਾ ਤਿਉਹਾਰ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ, ਹੱਸ ਖੇਡ ਕੇ, ਖੁਸ਼ੀ ਨਾਲ ਇੱਕ ਦੂਜੇ ਨਾਲ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ। ਰੰਗਾਂ ਦਾ ਮਤਲਬ ਹੀ ਖੁਸ਼ੀ, ਪਿਆਰ ਹੁੰਦਾ ਹੈ। ਅਸੀਂ ਵੀ ਅੱਜ ਆਪਣੀ ਗਲੀ ਵਿੱਚ ਸਾਰੇ ਜਵਾਕ ਮਿਲ ਕੇ ਹੋਲੀ ਦਾ ਤਿਉਹਾਰ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ ਤੇ ਸਭ ਨੂੰ ਮਨਾਉਣਾ ਚਾਹੀਦਾ ਹੈ। ਆਪਣੇ ਇਹ ਪੂਰੇ ਇੰਡੀਆ ਲੈਵਲ ਤੇ one of the famous festival ਹੈ ਜੋ ਸੈਲੀਬ੍ਰੇਟ ਕੀਤਾ ਜਾਂਦਾ ਹੈ। ਜੇ ਇਹਦੀ ਆਪਾਂ ਹਿਸਟਰੀ ਦੀ ਗੱਲ ਕਰੀਏ ਤਾਂ ਇਹ ਰਾਧੇ ਕ੍ਰਿਸ਼ਨਾ ਦੇ ਪਿਆਰ ਨੂੰ ਦਰਸਾਉਂਦਾ ਹੈ, ਤਾਂ ਸਾਰੇ ਇਹਨੂੰ ਪਿਆਰ ਨਾਲ, ਖੁਸ਼ੀਆਂ ਨਾਲ ਮਨਾਓ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਅ, ਆਪਣੇ ਸਾਰੇ ਲੜਾਈ ਝਗੜੇ ਭੁੱਲ ਕੇ ਇੱਕ ਦੂਜੇ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਦੋਸਤਾਂ ਨਾਲ, ਸਭ ਨਾਲ ਹੱਸ ਖੇਡ ਕੇ ਇਹ ਤਿਉਹਾਰ ਮਨਾਓ।